Gangster ਜੈਪਾਲ ਭੁੱਲਰ ਦੇ ਪਿਤਾ ਲੋਕ ਸਭਾ ਚੋਣ ਲੜ ਸਕਦੇ ਨੇ। ਜੀ ਹਾਂ, ਫਿਰੋਜ਼ਪੁਰ ਤੋਂ ਲੋਕ ਸਭਾ ਚੋਣ ਲੜਨਗੇ Bhupinder Singh Bhullar. Simranjit Singh Maan ਦੀ ਪਾਰਟੀ ਨੇ ਟਿਕਟ ਦਿੱਤੀ ਹੈ। ਸ਼੍ਰੋਮਣੀ Akali Dal ਨੇ ਉਮੀਦਵਾਰ ਐਲਾਨਿਆ ਉਹਨਾਂ ਨੂੰ। ਅੰਮ੍ਰਿਤਸਰ ਤੋਂ ਈਮਾਨ ਸਿੰਘ ਮਾਨ ਨੂੰ ਟਿਕਟ ਦਿੱਤੀ ਗਈ ਹੈ। MP Simranjit Singh Maan ਦੇ ਬੇਟੇ ਨੇ ਈਮਾਨ ਸਿੰਘ ਮਾਨ। ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜੂਨ 2021 ਦੇ ਵਿੱਚ Gangster ਜੈਪਾਲ ਭੁੱਲਰ ਦਾ ਐਨਕਾਊਂਟਰ ਹੋਇਆ ਸੀ। punjab police ਨੇ ਕੋਲਕਾਤਾ ਦੇ ਵਿੱਚ ਇੱਕ ਐਨਕਾਊਂਟਰ ਦੌਰਾਨ ਢੇਰ ਕੀਤਾ ਸੀ ਜੈਪਾਲ ਭੁੱਲਰ ਨੂੰ, ਔਰ ਜੈਪਾਲ ਭੁੱਲਰ ਨੇ ਆਪਣੇ ਸਾਥੀ ਨਾਲ ਮਿਲ ਕੇ ਜਗਰਾਉਂ ਦੀ ਦਾਣਾ ਮੰਡੀ ਦੇ ਵਿੱਚ ਥਾਣੇਦਾਰ ਭਗਵਾਨ ਸਿੰਘ ਅਤੇ ਦਲਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਤੇ ਜੈਪਾਲ ਭੁੱਲਰ ਦੇ ਪਿਤਾ ਨੂੰ ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਚੋਣ ਮੈਦਾਨ ਵਿੱਚ ਉਤਾਰਨ ਦਾ ਐਲਾਨ ਕੀਤਾ ਹੈ। ਲਿਸਟ ਜਾਰੀ ਕੀਤੀ ਗਈ ਹੈ ਉਮੀਦਵਾਰਾਂ ਦੀ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਵੱਲੋਂ। ਪੰਕਜ ਕਬਾਈ ਮੇਰੇ ਸਹਿਯੋਗੀ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਸ਼੍ਰੋਮਣੀ Akali Dal ਅੰਮ੍ਰਿਤਸਰ ਦੀ ਪਹਿਲੀ ਲਿਸਟ ਹੈ ਉਮੀਦਵਾਰਾਂ ਦੀ ਜਿਹੜੀ ਆਫੀਸ਼ੀਅਲੀ ਡਿਕਲੇਅਰ ਕੀਤੀ ਗਈ ਹੈ, ਔਰ ਵੱਡਾ ਨਾਂ ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ Simranjit Singh Maan ਦੇ ਬੇਟੇ ਈਮਾਨ ਸਿੰਘ ਮਾਨ ਚੋਣ ਲੜਨ ਜਾ ਰਹੇ ਨੇ ਤੇ ਉਹਨਾਂ ਦੇ ਨਾਲ ਹੀ ਜੈਪਾਲ ਭੁੱਲਰ ਦੇ ਪਿਤਾ, ਉਹਨਾਂ ਨੂੰ ਵੀ ਪਾਰਟੀ ਨੇ ਉਮੀਦਵਾਰ ਐਲਾਨਿਆ।
ਦੇਖੋ, ਫਿਰੋਜ਼ਪੁਰ ਕਾਫੀ ਇੰਟਰਸਟਿੰਗ, ਮੌਜੂਦਾ Akali Dal ਦੇ ਉੱਥੇ ਮੈਂਬਰ ਪਾਰਲੀਮੈਂਟ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਮੈਂਬਰ ਪਾਰਲੀਮੈਂਟ ਨੇ, ਔਰ ਹੁਣ ਜਦੋਂ ਇਲੈਕਸ਼ਨ ਆਏ ਨੇ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਇਲੈਕਸ਼ਨ ਲੜਨ ਤੋਂ ਮਨਾ ਕਰ ਦਿੱਤਾ ਹੈ, ਤਾਂ Akali Dal ਦਾ ਅਜੇ ਕਲੀਅਰ ਨਹੀਂ ਹੈ ਕਿ ਉੱਥੇ ਕੈਂਡੀਡੇਟ ਕੌਣ ਹੋਏਗਾ। ਆਮ ਆਦਮੀ ਪਾਰਟੀ ਦਾ ਅਜੇ ਕਲੀਅਰ ਨਹੀਂ ਹੈ ਕੈਂਡੀਡੇਟ ਕੌਣ ਹੋਏਗਾ, ਬੀਜੇਪੀ ਨੇ ਅਜੇ ਪੱਤੇ ਨਹੀਂ ਖੋਲੇ। ਲੇਕਿਨ ਸ਼੍ਰੋਮਣੀ Akali Dal ਅੰਮ੍ਰਿਤਸਰ, ਜਿਹੜੀ ਪਾਰਟੀ Simranjit Singh Maan ਹੋਰਾਂ ਦੀ ਪਾਰਟੀ ਹੈ, ਉਹਨਾਂ ਨੇ ਆਪਣੇ ਪੱਤੇ ਖੋਲੇ। ਤਾਂ ਫਿਰੋਜ਼ਪੁਰ ਦੇ ਵਿੱਚ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ ਹੈ Bhupinder Singh Bhullar, ਉਹਨਾਂ ਦੇ ਨਾਮ ਨੂੰ ਲੈ ਕੇ ਇੱਕ ਨਵੀਂ ਚਰਚਾ ਜ਼ਰੂਰ ਸਿਆਸਤ ਦੇ ਵਿੱਚ ਛੇੜ ਦਿੱਤੀ ਹੈ ਕਿ Bhupinder Singh Bhullar ਹੋਰਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਉਹ ਇਸ ਕਰਕੇ ਸਿਆਸਤ 'ਚ ਨਵੀਂ ਚਰਚਾ ਛਿੜੀ ਹੈ ਕਿਉਂਕਿ ਉਹਨਾਂ Bhupinder Singh Bhullar ਦਾ ਜਿਹੜਾ ਬੇਟਾ ਹੈ ਉਹ ਪੁਲਿਸ ਦੇ ਐਨਕਾਊਂਟਰ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਗੈਂਗਸਟਰ ਦੀ ਦੁਨੀਆ ਦੇ ਵਿੱਚ ਸੀਗਾ, ਤਾਂ ਇਹ ਟਿਕਟ ਕਿਉਂ ਦਿੱਤੀ ਗਈ ਜਾਂ ਇਸ ਦੇ ਮਾਇਨੇ ਕੀ ਨੇ ਜਾਂ ਫਿਰ ਲੋਕ ਫਿਰੋਜ਼ਪੁਰ ਦੇ ਇਸ ਤੇ ਕੀ ਕਹਿੰਦੇ ਨੇ। ਲੇਕਿਨ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਫਿਰੋਜ਼ਪੁਰ ਦੇ ਵਿੱਚ Bhupinder Singh Bhullar ਨੂੰ ਟਿਕਟ ਮਿਲਣ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਚਰਚਾ ਜਿਹੜੀ ਹੈ Akali Dal
ਨਵੀਂ ਚਰਚਾ ਛੇੜ ਦਿੱਤੀ ਗਈ ਹੈ ਪੰਕਜ, ਪਰ ਜਿਸ ਤਰੀਕੇ ਦਾ ਪੂਰੇ ਦਾ ਪੂਰਾ ਇਹ ਲਿਸਟ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ Simranjit Singh Maan ਖੁਦ ਵੀ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ, ਸੰਗਰੂਰ ਤੋਂ ਚੋਣ ਲੜਨ ਜਾ ਰਹੇ ਨੇ। ਹੁਣ ਉਹਨਾਂ ਦੇ ਬੇਟੇ ਵੀ, ਉਹਨਾਂ ਦਾ ਨਾਂ ਇਸ ਲਿਸਟ ਦੇ ਵਿੱਚ ਸ਼ਾਮਿਲ ਹੈ, ਈਮਾਨ ਸਿੰਘ ਮਾਨ ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਹੇ ਨੇ। ਜਦਕਿ ਦੂਜੀਆਂ ਪਾਰਟੀਆਂ ਦੀ ਗੱਲ ਕਰੀਏ, ਬਾਕੀਆਂ ਪਾਰਟੀਆਂ ਇਸ ਵੇਲੇ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਕਿਤੇ ਸਾਡੀ ਲਿਸਟ ਤੇ ਪਰਿਵਾਰਵਾਦ ਦਾ ਕੋਈ ਸਟੈਂਪ ਨਾ ਲੱਗੇ, ਕਿ ਖੁਦ ਵੀ ਚੋਣ ਲੜਾਤੀ, ਆਪਣੇ ਬੇਟੇ ਨੂੰ ਲੜਾਤੀ, ਭਤੀਜੇ ਨੂੰ ਲੜਾਤੀ, ਇਸ ਤਰੀਕੇ ਦੀ ਸਟੈਂਪ ਸਾਡੇ ਤੇ ਨਾ ਲੱਗੇ। ਸ਼੍ਰੋਮਣੀ Akali Dal ਵਿੱਚ
ਸੰਗਰੂਰ ਤੋਂ ਕਿਉਂਕਿ ਮੈਂਬਰ ਪਾਰਲੀਮੈਂਟ ਨੇ Simranjit Singh Maan, ਔਰ ਉਹਨਾਂ ਦਾ ਆਪਣਾ ਇੱਕ ਅਲੱਗ ਤਰ੍ਹਾਂ ਦੀ ਰਾਜਨੀਤੀ ਜਿਹੜੀ ਹੈ ਉਹ ਪੂਰੀ ਜ਼ਿੰਦਗੀ ਦੇ ਵਿੱਚ ਰਹੀ ਹੈ ਔਰ ਜਦੋਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਔਰ ਸੰਗਰੂਰ ਤੋਂ ਖੁਦ ਇਲੈਕਸ਼ਨ ਜਿਹੜਾ ਵਾ ਉਹ ਲੜ ਸਕਦੇ ਨੇ, ਤਾਂ ਅੰਮ੍ਰਿਤਸਰ ਇੱਕ ਅਜਿਹੀ ਸੀਟ ਹੈ ਜਿਸ ਦੇ ਉੱਤੇ ਬੀਜੇਪੀ ਨੇ ਆਪਣੇ ਕੈਂਡੀਡੇਟ ਨੂੰ ਐਲਾਨ ਦਿੱਤਾ ਹੈ। ਉੱਥੇ ਕਾਂਗਰਸ ਨੇ ਅਜੇ ਪੱਤੇ ਨਹੀਂ ਖੋਲੇ। ਆਮ ਆਦਮੀ ਪਾਰਟੀ ਦੇ ਵੱਲੋਂ ਕੁਲਦੀਪ ਸਿੰਘ ਜ਼ਰੂਰ Simranjit Singh Maan ਹੋਰਾਂ ਦੇ ਉੱਤੇ ਲੱਗਣੇ ਸ਼ੁਰੂ ਹੋ ਜਾਣਗੇ। ਅੰਮ੍ਰਿਤਸਰ ਦੀ ਸੀਟ ਨੂੰ ਲੈ ਕੇ ਫਿਰੋਜ਼ਪੁਰ ਦੇ ਵਿੱਚ Bhupinder Singh Bhullar ਹੋਰਾਂ ਨੂੰ ਟਿਕਟ ਦੇਣਾ, ਇਸ ਦੇ ਮਾਇਨੇ ਕੀ ਨੇ, ਕਿਉਂ ਟਿਕਟ ਦਿੱਤੀ ਗਈ? ਹਾਲਾਂਕਿ ਰਾਜਨੀਤੀ ਦੇ ਵਿੱਚ ਕੋਈ ਵੀ ਲੀਡਰ ਸੀਗਾ, ਲੇਕਿਨ ਹੁਣ ਸਮਾਜ ਸੇਵੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਉਂਦਾ ਤਾਂ ਉਹ ਵੀ ਇਲੈਕਸ਼ਨ ਜਿਹੜਾ ਉਹ ਲੜਦਾ ਰਿਹਾ। ਤਾਂ ਫਿਰੋਜ਼ਪੁਰ ਭੁਪਿੰਦਰ ਸਿੰਘ ਨਾਮੀ ਗੈਂਗਸਟਰ ਸੀ ਔਰ ਕਈ ਸਾਰੇ ਉਸ ਦੇ ਉੱਤੇ ਮਾਮਲੇ ਦਰਜ ਸੀਗੇ, ਤਾਂ Bhupinder Singh Bhullar ਹੋਰਾਂ ਨੂੰ ਹੁਣ ਜਦੋਂ ਟਿਕਟ ਦਿੱਤੀ ਗਈ ਹੈ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਵੱਲੋਂ, ਤਾਂ ਚਰਚਾ ਜ਼ਰੂਰ ਛਿੜੀ ਹੈ ਔਰ ਚਰਚਾ ਅੰਮ੍ਰਿਤਸਰ ਦੀ ਸੀਟ ਨੂੰ ਲੈ ਕੇ ਵੀ ਛਿੜੀ ਹੈ, ਕਿਉਂਕਿ ਜਦੋਂ Akali Dal ਅਕਾਲੀ ਉੱਤੇ ਇਲਜ਼ਾਮ ਲੱਗਦੇ ਸਿੰਘ ਬਾਦਲ ਇਲੈਕਸ਼ਨ ਲੜਦੇ ਨੇ, ਹਰਸਿਮਰਤ ਬਾਦਲ ਵੀ ਇਲੈਕਸ਼ਨ ਲੜਦੇ, ਬਿਕਰਮ ਮਜੀਠੀਆ ਵੀ ਇਲੈਕਸ਼ਨ ਲੜਦੇ ਆ, ਪੂਰਾ ਪਰਿਵਾਰ ਦੇ ਉੱਤੇ ਪਰਿਵਾਰਵਾਦ ਦਾ ਇਲਜ਼ਾਮ ਜਿਹੜਾ ਉਹ ਲੱਗਦਾ ਸੀਗਾ, ਤਾਂ ਸ਼੍ਰੋਮਣੀ Akali Dal ਅੰਮ੍ਰਿਤਸਰ ਤੇ ਅਜਿਹੀ ਗੱਲ ਕਦੀ ਸਾਹਮਣੇ ਨਹੀਂ ਆਈ ਸੀ, ਲੇਕਿਨ ਹੁਣ ਅੰਮ੍ਰਿਤਸਰ ਤੋਂ ਜਦੋਂ ਇਮਾਨ ਨੂੰ
ਬਿਲਕੁਲ, ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਆਪਣੇ ਆਪ ਵਿੱਚ ਇੱਕ ਲਿਸਟ ਦੇ ਵਿੱਚ ਇੱਕ ਵੱਡਾ ਚੇਂਜ, ਇੱਕ ਵੱਡਾ ਜਿਹੜਾ ਇੱਕ ਗੈਂਗਸਟਰ ਰਹੇ ਜੈਪਾਲ ਭੁੱਲਰ ਦੇ ਪਿਤਾ ਦਾ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਫਿਰੋਜ਼ਪੁਰ ਸ਼੍ਰੋਮਣੀ ਸਿੰਘ ਮਾਨ ਦੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ, ਸ਼੍ਰੋਮਣੀ Akali Dal ਨੇ, ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਟਿਕਟ ਦਿੱਤੀ ਹੈ। ਹਾਲਾਂਕਿ ਪੁੱਤ ਗੈਂਗਸਟਰ ਰਿਹਾ ਹੋਵੇ ਤਾਂ ਕਿ ਪਿਤਾ ਨੂੰ ਉਸ ਦੇ ਲਈ ਸਵਾਲ ਕੀਤਾ ਜਾਵੇ ਜਾਂ ਨਾ ਵਿੱਚ ਉਹਨਾਂ ਨੇ ਵੀ ਕਈ ਸਾਰੀ ਥਾਵਾਂ ਤੇ, ਕਈ ਸਾਰੀ ਚਰਚਾਵਾਂ ਦੇ ਵਿੱਚ ਇਹ ਕਿਹਾ ਕਿ ਜਦੋਂ ਜੈਪਾਲ ਨੇ ਲਾਈਨ ਫੜ ਲਈ ਤਾਂ ਉਸ ਤੋਂ ਬਾਅਦ ਉਸਨੇ ਪਰਿਵਾਰ ਦੇ ਨਾਲ ਖੁਦ ਨੂੰ ਕੱਟ ਆਫ ਕਰ ਲਿਆ ਸੀ। ਸੋ ਕੀ ਉਸ ਚੀਜ਼ ਨੂੰ ਮੱਦੇਨਜ਼ਰ ਰੱਖਿਆ ਜਾਏਗਾ, ਕਿਉਂਕਿ ਇੱਕ ਨਵਾਂ ਇੱਕ ਤਸਵੀਰ ਹੈਗੀ ਹੈ ਜੈ Bhupinder Singh Bhullar ਦਾ ਲੋਕ ਸਭਾ ਉਮੀਦਵਾਰ ਬਣਨਾ, ਜੈਪਾਲ ਭੁੱਲਰ ਦੇ ਪਿਤਾ ਦੇ ਵਜੋਂ ਉਹਨਾਂ ਨੂੰ ਜਾਣਿਆ ਜਾਵੇ ਜਾਂ ਪਾਰਟੀ ਕੈਂਡੀਡੇਟ Bhupinder Singh Bhullar, ਜਿਸ ਤਰੀਕੇ ਉਹਨਾਂ ਨੂੰ ਉਮੀਦਵਾਰ ਬਣਾਇਆ ਸ਼੍ਰੋਮਣੀ Akali Dal ਅੰਮ੍ਰਿਤਸਰ ਨੇ, ਕਿ ਉਹਨਾਂ ਦੀ ਇੱਕ ਵੱਖਰੀ ਆਇਡੈਂਟੀਟੀ ਐਸਟੈਬਲਿਸ਼ ਹੋ ਪਾਏਗੀ, ਇਹ ਸਵਾਲ ਵੀ ਆਪਣੇ ਆਪ ਵਿੱਚ ਕਾਇਮ।